ਸਰਕਾਰ ਤਾਂ ਹੈ ਹੀ ਨਹੀਂ ਜੀ ਹੂੰ ਨਾਂ ਦੀ ਸਰਕਾਰ ਆ ਸਰਕਾਰ ਹੈ ਨਹੀਂ ਕਹਿੰਦੇ ਨੇ ਪੰਜਾਬ ਵਾਲੇ ਇਹ ਖਾਲਸਾ ਦੀ ਜਿਹੜਾ ਆ ਬਣਾਉਣ ਡੇ ਰਹੇ ਵੇਖੋ ਜਦੋਂ ਸਾਡੀ ਸਾਰ ਨਹੀਂ ਕਿਸੇ ਲਈ ਜਿਵੇਂ ਸਭ ਕੁਝ ਹੀ ਆਪਾਂ ਆਪ ਹੀ ਕਰਨਾ ਹੈ ਤੇ ਅਸੀਂ ਇਹ ਕੀ ਗੱਲ ਆਸੀਂ ਸਰਕਾਰਾਂ ਨਹੀਂ ਚਲਾ ਸਕਦੇ ਅਸੀਂ ਕੀ ਨਹੀਂ ਕਰ ਸਕਦੇ ਅਸੀਂ ਪੰਜਾਬ ਆਪਣਾ ਆਪ ਸੰਭ ਸਕਦੇ ਆ ਇਹ ਸਿਰਫ ਨਾ ਸਰਕਾਰਾਂ ਦੀ ਨਕਲ ਨਕਲ ਲਾ ਕੇ ਕੀ ਕਰਕੇ ਇਹ ਖਾਲਸਾ ਦੀ ਨਹੀਂ ਰੱਖੀ ਜਾ ਰਹੀ ਹੈ ਪੰਜਾਬ ਜਿਹੜਾ ਨਾ ਖਤਮ ਹੋ ਜੇ ਹੂੰ ਡਾਊਨ ਪਾ ਦੇ ਕਿ ਜਿਹੜਾ ਸਾਨੂੰ ਕੋਈ ਢੱਕਣ ਵਰਜਣ ਵਾਲਾ ਨਾ ਹੋਏ ਆਪਣੀ ਮਰਜ਼ੀ ਕਰੀਏ ਜਿੱਥੇ ਵੋਟਾਂ ਦਾ ਰਾਜ ਹੈ ਉੱਥੇ ਚਲ ਪਾਰਟੀਆਂ ਵੋਟਾਂ ਪਾ ਦਿੰਦੀਆਂ ਨੇ ਅਹੀ ਰਾਜ ਕਰੀਏ ਨਾਮ ਨਾ ਮਜਾ ਲਈਏ ਕੋ ਡੁੱਬਦਾ ਪਿਆ ਡੁੱਬੇ ਮਰਦਾ ਉਹ ਜਿਹੜੇ ਡੁੱਬ ਕੇ ਪਸ਼ੂ ਮਰਕਨ ਉਹ ਵੀ ਪਾਪ ਲੱਗਣਾ ਇਹਨਾਂ ਨੂੰ ਜਿਹੜੀ ਦੁਨੀਆ ਮਰੀ ਉਹਦਾ ਵੀ ਪਾਪ ਲੱਗਣਾ ਐਵੇਂ ਨਹੀਂ ਕਿਹਨੇ ਕਿਹਾ ਵੀ ਤਬੋਂ ਰਾਜ ਤੇ ਰਾਜੋਂ ਨਰਕਾ ਇਹ ਅੱਜ ਠੀਕ ਹੈ ਟੋਪੀਆਂ ਪਾਈਆਂ ਤੁਰੇ ਫਿਰਦੇ ਨੇ ਪਰ ਮਰਨਗੇ ਕੁੱਤੇ ਦੀ ਮੁੱਤ ਇਹ ਵੀ ਦਲਮਾ ਸੰਗ ਉਹ ਤੇ ਭਾਂਡਿਆ ਜੀ ਭਾਂਡਿਆ ਬਸ ਹੁਣ ਮੜ ਜਾ ਸਕੰਜਾ ਕੱਸਿਆ ਦਿੱਲੀ ਵਾਲਿਆਂ ਨੇ ਬਿਮਾਰ ਦਾ ਬਹਾਨਾ ਪਾ ਕੇ ਹਸਪਤਾਲ ਦਾਖਲ ਹੋ ਗਿਆ ਹੈ ਕੁਛ ਨਹੀਂ ਉਹਨੂੰ ਚੰਗਾ ਬਣਾਓ ਉਹਦੀ ਪਿੱਛੋਂ ਖਿੱਚ ਲਈ ਉਹਨਾਂ ਡੋਰ 'ਤੇ ਬੰਦੇ ਦੇ ਪੁੱਤਰਾਂ ਨੂੰ ਬਹਿ ਜਾ ਅਹੀ ਲੋਕ ਮਾਰਨ ਦੇ ਤੋਂ ਫੇਰ ਉੱਠ ਪਿਆ ਅਸੀਂ ਇਸ ਟਾਈਮ ਪਹੁੰਚੇ ਹਾਂ ਹਲਕਾ ਜਨਾਲਾ ਦੇ ਲਾਗੇ ਬੰਨੇ ਪਿੰਡਾ ਚ ਇਸ ਟਾਈਮ ਗਿੱਲਾਂ ਵਾਲੀ ਪਿੰਡ ਚ ਮੌਜੂਦ ਆ ਤੇ ਜਾਣ ਰਹੇ ਹਾਂ ਉਹਨਾਂ ਲੋਕਾਂ ਦੀ ਕਹਾਣੀ ਜਿੱਥੇ ਪਾਣੀ ਚੜਿਆ ਸੀ ਹੜ ਨੇ ਮਾਰ ਮਾਰੀ ਤੇ ਹੁਣ ਪਾਣੀ ਜਿਹੜਾ ਥੱਲੇ ਜਾ ਰਿਹਾ ਤੇ ਲੋਕਾਂ ਨੂੰ ਲੱਗ ਰਿਹਾ ਕਿ ਪਾਣੀ ਥੱਲੇ ਚਲਾ ਗਿਆ ਤੇ ਹੁਣ ਕੋਈ ਮੁਸੀਬਤ ਨਹੀਂ ਹੁਣ ਸਭ ਸਹੀ ਹੋ ਜਾਵੇਗਾ ਪਰ ਮੁਸੀਬਤਾਂ ਅਸਲੀ ਹੁਣ ਸ਼ੁਰੂ ਹੋ ਰਹੀਆਂ ਨੇ ਮੇਰੇ ਨਾਲ ਬੈਠੇ ਨੇ ਸਾਰੇ ਬਜ਼ੁਰਗ ਬੈਠੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਵੱਖ-ਵੱਖ ਜਗ੍ਹਾ ਤੋਂ ਆਏ ਨੇ ਆਪਣੇ ਭਰਾਵਾਂ ਦਾ ਪਤਾ ਲਾਣ ਦੇ ਲਈ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਦਾ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਹੈ ਪਹਿਲਾਂ ਵੀ ਤੁਸੀਂ ਕਈ ਹੜ੍ਹ ਇਦਾਂ ਦੇ ਦੇਖੇ 1988 ਦਾ ਦੇਖਿਆ ਉਸ ਤੋਂ ਬਾਅਦ ਕਈ ਹੋਰ ਵੀ ਜਿੱਦਾਂ ਜਿਵੇਂ ਜਿਹੜੇ ਨਹੀਂ ਹਾਈਲਾਈਟ ਹੋਏ ਜਿੱਤੇ ਤੱਕ ਕੱਲਾ ਨਹੀਂ ਪਹੁੰਚੀਆਂ ਕਿਵੇਂ ਵੇਖਦੇ ਹੋ ਇਸ ਵਾਰ ਦਾ ਜਿਹੜਾ ਹੜ੍ਹ ਆਇਆ ਉਹਦੇ ਵਿੱਚ ਕੀ ਕੁਝ ਦੇਖਣ ਨੂੰ ਮਿਲੇਗੀ ਕਿਵੇਂ ਹਾਲਾਤ ਬਣੇ ਇਹ ਜੀ ਇੱਕ ਤੇ ਇੰਨੀ بارش ਨਹੀਂ ਹੋਈ ਜਿੰਨਾ ਪਾਣੀ ਛੱਡਿਆ ਗਿਆ ਇਹ ਤੇ ਆਪਾਂ ਕਹਿਣੇ ਆ ਵੀ ਮਹਿਕਮੇ ਦੀ ਲਾਪਰਵਾਹੀ ਜੇ ਇਹੋ ਹੀ ਪਾਣੀ ਪਹਿਲਾਂ ਥੋੜਾ ਥੋੜਾ ਛੱਡਿਆ ਜਾਂਦਾ ਤੇ ਇਹਨਾਂ ਨੁਕਸਾਨ ਨਹੀਂ ਸੀ ਹੋਣਾ ਜਿੰਨਾ ਹੋ ਚੁੱਕਾ ਹੈ ਇਹ ਸਿਰਫ ਮਹਿਕਮੇ ਦੀ ਲਾਪਰਵਾਹੀ ਜਾਂ ਸਰਕਾਰਾਂ ਦੀ ਲਾਪਰਵਾਹੀ ਲਾ ਲਓ ਇਹ ਸਭ ਇਹਨਾਂ ਦਾ ਹੋਇਆ ਜੀ ਇੰਨੀ ਤੇ ਇੰਨਾ ਪਾਣੀ ਅੱਗੇ ਵੀ ਇੱਥੇ 88 ਤੋਂ ਬਾਅਦ ਹੁਣ ਪਾਣੀ ਆਇਆ ਹੈ 88 ਦੀ ਵੀ ਜਾਣਬੁੱਝ ਕੇ ਛੱਡਿਆ ਗਿਆ ਸੀ ਹੁਣ ਵੀ ਜਾਣਬੁੱਝ ਕੇ ਛੱਡਿਆ ਗਿਆ ਇਹੋ ਜੇ ਥੋੜਾ ਥੋੜਾ ਪਹਿਲਾਂ ਕੱਢੀ ਜਾਂਦੇ ਤੇ ਇਹਨਾਂ ਨੁਕਸਾਨ ਸਾਡਾ ਨਹੀਂ ਸੀ ਹੋਣਾ ਹਾਂ ਜੀ ਬਹੁਤ ਨੁਕਸਾਨ ਹੋ ਗਿਆ ਸੀ ਪੰਜਾਬ ਦੇ ਲੋਕ ਪੰਜਾਬ ਦੇ ਨਾਲ ਖੜੇ ਦੂਰੋਂ ਦੂਰੋਂ ਲੋਕ ਆਏ ਯੂਪੀ ਤੋਂ ਲੋਕ ਹੀ ਆਏ ਹੋਏ ਨੇ ਹਰਿਆਣੇ ਤੋਂ ਆਏ ਹੋਏ ਨੇ ਤੇ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਸਰਕਾਰਾਂ ਦਾ ਕੰਮ ਨੂੰ ਕਿਵੇਂ ਵੇਖ ਰਹੇ ਹੋ ਕਿ ਸਰਕਾਰਾਂ ਨੇ ਕਿੰਨੀ ਮਦਦ ਕੀਤੀ ਜਿਹੜੇ ਲੀਡਰ ਨੇ ਉਹ ਕਿੰਨੀ ਮਦਦ ਕੀਤੀ ਸਰਕਾਰ ਤਾਂ ਹੈ ਹੀ ਨਹੀਂ ਜੀ ਹਾਂ ਨਾ ਦੀ ਸਰਕਾਰ ਹੈ ਸਰਕਾਰ ਹੈ ਨਹੀਂ ਜੇ ਮੌਸਮ ਭਾਗ ਕਿਸਾਨ ਦੱਸ ਸਕਦਾ ਦੱਸ ਦਿੰਦਾ ਪਹਿਲਾਂ ਉਹ ਵੀ ਆ ਮੌਸਮ ਹੈ ਇੰਨੀ ਵਾਰਸ਼ ਪੈਣੀ ਆ ਕੀ ਗੱਲ ਡੈਮ ਵਾਲਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਹੂੰ ਕਿਸਾਨ ਨੂੰ ਪਤਾ ਲੱਗ ਗਿਆ 10 ਦਿਨ ਪਹਿਲਾਂ ਆ ਬੋਸਰ ਆਉਣਾ ਵਾ ਬਈ 22 ਮਹੀਨੇ ਤੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਦਿੱਤੀ ਜਾ ਰਹੀਆਂ ਵਾ ਕਿ ਡੈਮ ਵਾਲਿਆਂ ਨੂੰ ਕੋਈ ਜਾਣਕਾਰੀ ਨਹੀਂ ਆਈ ਹੂੰ ਇਹ ਇਹਨਾਂ ਦੀ ਸਾਜੀ ਮਿਲੀ ਭੁਗਤਿਆ ਸਾਜਸਿਆ ਇਹਨਾਂ ਦੀ ਕੜੀ ਹੋਈ ਸਾਜ਼ਿਆ ਪਰ ਕੀ ਲੱਗਦਾ ਕਿ ਮਤਲਬ ਇਦਾਂ ਜਦੋਂ ਸਾਰੀ ਚੀਜ਼ਾਂ ਤੁਸੀਂ ਵੀ ਕਹਿ ਰਹੇ ਹੋ ਹੋਰ ਵੀ ਸਾਨੂੰ ਲੋਕ ਕਹਿੰਦੇ ਨੇ ਕਿ ਇਹ ਸਾਜ਼ਿਸ਼ ਹੈਗੀ ਹੈ ਪਰ ਫਾਇਦਾ ਕੀ ਹੋਊਗਾ ਕਿਉਂ ਪੰਜਾਬ ਨੂੰ ਡੋਬਣਾ ਹੈ ਕਿ ਕੀ ਕੀ ਲੱਗਦਾ ਕਿ ਸਰਕਾਰ ਜਾਣਦੀ ਹੈ ਜੀ ਹੂੰ ਸਰਕਾਰ ਦੀ ਨੀਅਤ ਕੀ ਹੈ ਇਹ ਸਰਕਾਰ ਆਪ ਸਾਡੇ ਕੇ ਬੋਲਦਾ ਬਸ ਕਿ ਪੰਜਾਬ ਆ ਕੜਦਾ ਵਾ ਬਿਲਕੁਲ ਕੜਦਾ ਸਾਹਮਣੇ ਬਸ ਉਹਨੂੰ ਦਬਣਾ ਨਹੀਂ ਹੈ ਹੂੰ ਦਬੜਾ ਨਹੀਂ ਕਈ ਚਾਂਸ ਹੋ ਕਈ ਵਾਰੀ ਦਬਾਇਆ ਜਪਿਆ ਨਹੀਂ ਨਾ ਦਬੜਾਈ ਇਹਨਾਂ ਨੇ ਉਕੇ ਦੇਖਿਆ ਜਾਵੇ ਜਦੋਂ ਪੰਜਾਬ ਫੇਰ ਖੜ ਜਾਂਦਾ ਬਿਲਕੁਲ ਬਿਲਕੁਲ ਇਹ ਪੰਜਾਬ ਨੂੰ ਮਰਨ ਨਹੀਂ ਦਿੰਦੇ ਬੰਦੇ ਇਹ ਲੋਕ ਕਹਿੰਦੇ ਨਾ ਵੀ ਖਾਲਸਾਤਨ ਮੰਗਦੇ ਨੇ ਪੰਜਾਬ ਵਾਲੇ ਇਹ ਖਾਲਸਾਤਨ ਦੀ ਜਿਹੜਾ ਆਪ ਬਣਾਉਣ ਡੇ ਰਹੇ ਵੇਖੋ ਜਦੋਂ ਸਾਡੀ ਸਾਰ ਨਹੀਂ ਕਿਸੇ ਲਈ ਜਿਵੇਂ ਸਭ ਕੁਝ ਹੀ ਆਪਾਂ ਆਪ ਹੀ ਕਰਨਾ ਹੈ ਤੇ ਅਸੀਂ ਇਹ ਕੀ ਗੱਲ ਹੈ ਸਰਕਾਰਾਂ ਨਹੀਂ ਚਲਾ ਸਕਦੇ ਅਸੀਂ ਕੀ ਨਹੀਂ ਕਰ ਸਕਦੇ ਅਸੀਂ ਪੰਜਾਬ ਦਾ ਆਪਣਾ ਆਪ ਸੰਭ ਸਕਦੇ ਆ ਇਹ ਸਿਰਫ ਨਾ ਸਰਕਾਰਾਂ ਦੀ ਨਕਲ ਨਕਲ ਆ ਕੀ ਕਰਕੇ ਇਹ ਖਾਲਸਾਤਨ ਦੀ ਨਹੀਂ ਰੱਖੀ ਜਾ ਰਹੀ ਹੈ ਪਪਾ ਜੀ ਕਿਵੇਂ ਵੇਖਦੇ ਹੋ ਤੁਸੀਂ ਜੋ ਗੱਲਾਂ ਵੇਖਣਾ ਕੀ ਹੈ ਜੋ ਤੁਹਾਡੇ ਸਾਹਮਣੇ ਗੱਲਾਂ ਨੇ ਜੀ 88 ਦਾ ਹੜ੍ਹ ਵੀ ਵੇਖਿਆ ਪਰ ਉਦੋਂ ਇੰਨਾ ਜ਼ਿਆਦਾ ਨੁਕਸਾਨ ਨਹੀਂ ਸੀ ਹੋਇਆ ਜਿੰਨਾ ਕਿ ਐਸ ਹੜ੍ਹ ਨੇ ਕੀਤਾ ਹੈ ਪਤਾ ਨਹੀਂ ਕੀ ਜਾਂ ਕੁਦਰਤ ਨੂੰ ਲਗਨ ਲੋ ਛੜਿਆ ਚਲੋ ਪਾਣੀ ਇੰਨਾ ਨੇ ਆਪਿਆ ਜਾਨ ਪੁੱਜ ਗਏ ਪਹਿਲਾਂ ਇਕੱਠਾ ਕਰੀ ਗਏ ਪਹਿਲਾਂ ਇਕੱਠਾ ਕਰੀ ਗਏ ਨੇ ਇਧਰੋਂ ਫਸਾਨਕੋਟ ਸਹਿਰ ਤੋਂ ਆਪਾਂ ਨੂੰ ਇਹ ਰਿਸ਼ਤੇਦਾਰਾਂ ਫੋਨ ਕੀਤੇ ਵੀ ਪਾਣੀ ਇੰਨਾ ਲੈਵਲ ਉੱਚਾ ਤੁਰ ਗਿਆ ਨਿਸ਼ਾਨ ਤੋਂ ਉੱਪਰ ਇਹ ਲੋਨ ਫੇਰ ਇਹਨਾਂ ਨੇ ਪੂਰਾ ਬੰਨ ਟੁੱਟਣ ਲੱਗਾ ਉੱਥੋਂ ਡੈਮ ਫੇਰ ਇਹਨਾਂ ਨੇ ਪਾਣੀ ਦੇ ਜਿੰਨੇ ਦਾਰੇ ਖੋਲ ਦਿੱਤੇ ਵੀ ਚਲੋ ਹੁਣ ਡੋਬਦੇ ਹੋ ਇਹਨਾਂ ਨੂੰ ਹੁਣ ਡੋਬਿਤਾਗੇ ਜੋ ਡੁੱਬੇ ਰਹੇ ਹੀ ਜਰੂਰੀਆਂ ਬਸ ਸਾਡ ਸਿੱਡਣ ਵਾਲੇ ਵਰਕਰ ਨੇ ਉਹ ਵੀ ਰੁੜੇ ਨੇ ਇਹਨਾਂ ਤੇ ਹਾਂ ਉਹਦੇ ਚ ਵੀ ਪੰਜ ਕੋ ਬੰਦੇ ਜਿਹੜੇ ਹੁਣ ਦੱਸੋ ਸਭ ਤੋਂ ਵੱਧ ਖਤਰਨਾਕ ਡੈਮ ਜਿਹੜਾ ਔਰ ਫਾਇਦੇਮੰਦ ਜਿਹੜਾ ਪਖੜਾ ਡੈਮ ਹੈ 16 ਫੁੱਟ ਪਾਣੀ ਉੱਚਾ ਹੋ ਗਿਆ ਤੇ ਰਵਾਨ ਨਾ ਸੁੱਤੇ ਪਏ ਨੇ ਜਦੋਂ 16 ਫੁੱਟ ਉੱਚਾ ਹੋਇਆ ਨਹੀਂ ਸੰਭਿਆ ਚੱਲਾ ਫੇਰ ਇਹਨਾਂ ਦਾ ਖੋਲੇ ਨੇ ਹੁਣ ਸਤਲੋਜ ਨੇ ਕਿੰਨਾ ਨੁਕਸਾਨ ਕੀਤਾ ਹੈ ਜੀ ਬਿਲਕੁਲ ਬਿਲਕੁਲ ਕੋਹਰਾ ਲਾਈਆਂ ਪੈਲੀ ਨੂੰ ਇੱਕ ਬੰਦਾ ਦੱਸਣ ਡਿਆ ਸੀ ਬੰਗਾ ਵੇਟ ਪਿੰਡੇ ਉਥੇ ਰਿਸ਼ਤੇਦਾਰੀ ਸਾਡੀ ਪਈ ਨੌ ਕਿਲੇ ਉਹਦਾ ਪਪੂਲਰ ਹੈ ਉਹ ਬੰਦੇ ਨੂੰ 18 ਲੱਖ ਰੁਪਈਆ ਮਿਲਣ ਡਿਆ ਉਹਨੇ ਦਿੱਤਾ ਨਹੀਂ ਚੱਲ ਮੜਿਆ ਵੱਡਾ ਹੋਲੇ ਉਹਦਾ ਪੈਲੀ ਵੀ ਰੁੜ ਗਈ ਪਪੂਲਰ ਵੀ ਰੁੜ ਗਿਆ ਸਭ ਕੁਝ ਉਹ ਵਿਚਾਰਾ ਉਹ ਬਾਹ ਮਾਰ ਮਰੁੰਦਾ ਇਹ ਸਭ ਸਰਕਾਰੀਆਂ ਦਾ ਫੇਲੀਅਨ ਹੈ जानबूझ के पंजाब नु डाउन करदा गया पर ये डाउन होना नहीं ये जितते गुरकलगीतर पाठशाला आके नहीं समझ आई ये कि ਤੁਸੀਂ ਕੀ ਦੇਖ ਰਹੇ ਹੋ ਕਿ ਜਿੱਦਾਂ ਹੁਣ ਆਪਾਂ ਮੱਝਾ ਨੂੰ ਐਂਟਰ ਕਰਦੇ ਆਂ ਬਿਆਸ ਆਪਾਂ ਲੰਗੇ ਰਹੀਆਂ ਰੀਆਂ ਨਹਿਰਾ ਵੀ ਖਾਲੀ ਪਈਆਂ ਜਿਆਦਾ ਇਧਰ ਵਾਲੀਆਂ ਵੀ ਕਈ ਨਹਿਰਾ ਖਲਿਆ ਉਹਨਾਂ ਚ ਵੀ ਪਾਣੀ ਨਹੀਂ ਛੱਡੇਗੇ ਕਿ ਉਹਨਾਂ ਚ ਵੀ ਬਚ ਪਾਣੀ ਸਭ ਕੁਝ ਜਾਣ ਬੁੱਝ ਕੇ ਨਹਿਰਾ ਬੰਦ ਕਰਕੇ ਪਾਣੀ ਓਵਰ ਕਰਕੇ ਜਾਣ ਕੇ ਛੱਡਿਆ ਗਿਆ ਪੈਚ ਨਾ ਪਤਾ ਕੀ ਰਹਾ ਪੰਜਾਬ ਜਿਹੜਾ ਨਾ ਖਤਮ ਹੋ ਜੇ ਡਾਉਣ ਪਾ ਜੇ ਕਿ ਜਿਹੜਾ ਸਾਨੂੰ ਕੋਈ ਡੱਕਣ ਵਰਜਣ ਵਾਲਾ ਨਾ ਹੋਏ ਆਪਣੀ ਮਰਜ਼ੀ ਕਰੀਏ ਜਿੱਥੇ ਵੋਟਾਂ ਦਾ ਰਾਜ ਹੈ ਉੱਥੇ ਦੋ ਜਣ ਪਾਰਟੀਆਂ ਵੋਟਾਂ ਪਾ ਦਿੰਦੀਆਂ ਨੇ ਇਹੀ ਰਾਜ ਕਰੀਏ ਨਾਮ ਨਾਲ ਮਜਾ ਲਈਏ ਕੋ ਡੁੱਬਦਾ ਪਿਆ ਡੁੱਬੇ ਮਰਦਾ ਉਹ ਜਿਹੜੇ ਡੁੱਬ ਕੇ ਪਸ਼ੂ ਮਰ ਕਰਨ ਉਹ ਵੀ ਪਾਪ ਲੱਗਣਾ ਇਹਨਾਂ ਨੂੰ ਜਿਹੜੀ ਦੁਨੀਆ ਮਰੀ ਉਹਦਾ ਵੀ ਪਾਪ ਲੱਗਣਾ ਐਵੇਂ ਨਹੀਂ ਕਹਿਣ ਕਿ ਆ ਵੀ ਤਬੋਂ ਰਾਜ ਤੇ ਰਾਜੋ ਨਰਕ ਇਹ ਅੱਜ ਠੀਕ ਹੈ ਟੋਪੀਆਂ ਪਾਈਆਂ ਤੁਰੇ ਫਿਰਦੇ ਨੇ ਪਰ ਮਰਨਗੇ ਕੁੱਤੇ ਦੀ ਮੁੱਤ ਇਹ ਵੀ ਤਨ ਮਾਰ ਸੰਗ ਜਿਹੜੇ ਆ ਮੁਰਗੀ ਵਾਲੇ ਐਲਾਨ ਜਿਹੜੇ 2023 ਚ ਵੀ ਹੋਏ ਸੀਗੇ ਹੁਣ ਵੀ ਕਹਿ ਰਹੇ ਨੇ ਕੀ ਸਮਝਦੇ ਨੇ ਕਿੰਦਾ ਦੇ ਨੂਲ ਪੋਲਿਟਿਕਸ ਕੀ ਹੋ ਗਏ ਕੁਝ ਭਾਂਡਿਆ ਜੀ ਕੁਝ ਭੰਡਾ ਵਾਲੇ ਕੰਮ ਕਰਦਾ ਪਿਆ ਉਹ ਮੁੱਖ ਮੰਤਰੀ ਥੋੜਾ ਉਹ ਤੇ ਭਾਂਡਿਆ ਜੀ ਭਾਂਡਿਆ ਬਸ ਹੁਣ ਮੜ ਜਾ ਸਕੰਜਾ ਕੱਸਿਆ ਦਿੱਲੀ ਵਾਲਿਆਂ ਨੇ ਬਿਮਾਰ ਦਾ ਬਹਾਨਾ ਪਾ ਕੇ ਹਸਪਤਾਲ ਦਾਖਲ ਹੋ ਗਿਆ ਹੈ ਕੁਛ ਨਹੀਂ ਉਹਨੂੰ ਚੰਗਾ ਬਣਾਓ ਉਹਦੀ ਪਿੱਛੋਂ ਖਿੱਚ ਲਈ ਉਹਨਾਂ ਡੋਰ ਤੇ ਬੰਦੇ ਦੇ ਪੁੱਤਰਾਂ ਨੂੰ ਬਹਿ ਜਾ ਅਹੀ ਇਹ ਲੋਕ ਮਾਰ ਲੈਣ ਦੋ ਫੇਰ ਉੱਠ ਪਿਆ ਕਾਵਲ ਵਾਲਾ ਕਾਮ ਹੈਗਾ ਸੀ ਉਹਦੇ ਕੋਲ ਤਮਨ ਲੜੂ ਚ ਬਖਸ਼ਰ ਕਰਨ ਟਾਈਮ ਹੈਗਾ ਸੀਗਾ ਪੰਜਾਬ ਸਾਰਾ ਕੋਈ ਟਾਈਮ ਨਹੀਂ ਹੈਗਾ ਦੇਖੋ ਪਤਾ ਲੈਣ ਵੀ ਨਹੀਂ ਆਇਆ ਹੁਣ ਇੱਕ ਬੰਦੇ ਦੇ ਜੀ 25 ਪਸ਼ੂ ਰੁੜ ਗਏ ਉਥੇ ਤਿੰਨ ਮੰਤਰੀ ਜਾਣ ਡਏ ਨੇ ਉਹ ਬੋਟ ਚ ਬਹਿ ਕੇ ਹਮ ਨਾਲ ਬੈਗੀ ਸੰਗਤ ਉਥੋਂ ਦੀ ਉਹ ਵੇਖੋ ਆਏ ਨੇ ਉਹ ਖਬਰ ਲੈਣ ਹੜ ਪੇਟ ਤਾਂ ਦੀ ਤੇ ਗੱਲਾਂ ਕਰਨ ਦੇ ਨੇ ਯਾਰ ਗੋਆ ਜਿਹੜੀ ਬੋਟ ਸੀ ਉਹ ਥੋੜਾ ਵੱਡਾ ਸੀ ਮੈਂ ਸਵੀਡਨ ਗਿਆ ਸਵਿਟਜ਼ਰਲੈਂਡ ਗਿਆ ਸੀ ਸਵਿਟਜ਼ਰਲੈਂਡ ਗਿਆ ਸੀ ਉਥੇ ਬਹੁਤ ਮਜ਼ਾ ਆਇਆ ਇਹ ਵੀ ਬੜਾ ਮਜ਼ਾ ਉਹ ਮਜੇ ਲੈ ਰਹੇ ਨੇ ਲੋਕ ਮਰਨ ਡਏ ਨੇ ਆਹਦੇ ਹਾਲੇ ਦੀ ਇਹਨਾਂ ਦਾ ਨਾ ਕੀ ਕਿਸ ਦਾ ਸਵਾਰਨਾ ਤੇ ਬਾਕੀ ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਸਾਲ ਰਹਿ ਗਿਆ ਵੋਟਾਂ ਆਣੀਆਂ ਵਾਲੀਆਂ ਨੇ ਕੋਈ ਜ਼ਿਆਦਾ ਸਮਾਂ ਨਹੀਂ ਰਹਿ ਗਿਆ ਕਿਵੇਂ ਲੱਗ ਰਿਹਾ ਕਿ ਕਿਹੜਾ ਲੀਡਰ ਹੈ ਜੀ ਅੱਗੇ ਲੰਘ ਸਕਦਾ ਵੇਖੋ ਲੀਡਰ ਦਾ ਤਾਂ ਇਹ ਕੋਈ ਪਤਾ ਨਹੀਂ ਲੋਕਾਂ ਨੇ ਬਣਾਉਣਾ ਇਹ ਜਿੱਦਾਂ ਨੇਰੀ ਆਈ ਸੀ ਨਾ ਜਿੱਦਾਂ ਇਹ ਬਣੇ ਨੇ ਉਦਾਂ ਹੀ ਡਿੱਗਣਗੇ ਹਾਂ ਜਿੱਦਾਂ ਹੀ ਬਣੇ ਸੀ ਨਾ ਚੜ ਕੇ ਉਦੋਂ ਹੀ ਡਿੱਗਣਗੇ ਰਾਜ ਬੋਟਾਂ ਦਾ ਪਬਲਿਕ ਨੇ ਬਣਾਉਣਾ ਮੰਤਰੀ ਚੁਗਣਾ ਪਰ ਮੌਕੇ ਤੇ ਅਗੇ ਪਤਾ ਨਹੀਂ ਕਿਹੜਾ ਬੰਦੇ ਨੇ ਬਣ ਜਾਣਾ ਕਿਹੜੇ ਨੇ ਕਾਂਗਰਸ ਇੱਕ ਝੋਟ ਰਹਿੰਦੀ ਏ ਜਿਉ ਮੁੱਖ ਮੰਤਰੀ ਦੌੜ ਛੱਡ ਕੇ ਤੇ ਇੱਕ ਮੁੱਠ ਹੋ ਜਾਣਾ ਚਾਣਸ ਕਾਂਗਰਸ ਦੇ ਹੈਗੇ ਨੇ ਗਾਂ ਦਾ ਪਤਾ ਨਹੀਂ ਲੋਕਾਂ ਦੇ ਹੱਥ ਡੋਰ ਸੁਖਵੀਰ ਬਾਦਲ ਵੀ ਬੜੀ ਸੇਵਾ ਕਰ ਰਹੇ ਨੇ ਸੁਖਵੀਰ ਬਾਦਲ ਨੇ ਨੋਟਾਂ ਦੇ ਨੋਟ ਨੋਟ ਨੋਟਿਵਰਾ ਛੱਡੇ ਸਾਰੇ ਬਸ ਇਹ ਦੇਖੋ ਸੰਗਤ ਤਾਂ ਸੰਗਤ ਜਿੰਨਾ ਮਰਜ਼ੀ ਵਰਤਾਈ ਜਾਵੇ ਆਪਣੇ ਜੇਬ ਚ ਲਾਏ ਫੇਸਵਾਦ ਆ ਸੰਗਤ ਦੇ ਨੋੜਿਆ ਨੀ ਕਮਿਟੀ ਦਾ ਤਨੁਸਾਰੀ ਗੱਲ ਦਾ ਪਰ ਹੈ ਬੀੜੀ ਵਾਲਾ ਵੀ ਸ਼੍ਰੋਣੀ ਕਮਿਟੀ ਦਾ ਪੈਸਾ ਉਹ ਹੁਣ ਸultanpur ਆਇਆ ਜੀ ਜੀ 10000 ਲੀਟਰ ਡੀਜ਼ਲ ਦੇ ਦਿਓ ਜਾਂਦਾ ਮੈਨੇਜਰ ਨੂੰ ਕਹਿ ਕੇ ਵੀ 10 ਲੀਟਰ ਡੀਜ਼ਲ ਭੇਜ ਦਿਓ ਸਵਾ ਤਾਂ ਘਰੋਂ ਦੇ ਕੁਝ ਤੇ ਸ਼੍ਰੋਣੀ ਕਮਿਟੀ ਤੋਂ ਸੰਗਤ ਦਾ ਪੈਸਾ ਸੰਗਤ ਨੂੰ ਦੇਣ ਦੇ ਆ ਕੀ ਫਾਇਦਾ ਹੋਇਆ ਪਾਪਾ ਜੀ ਤੁਸੀਂ ਕਿਵੇਂ ਵੇਖ ਰਹੇ ਬਸ ਠੀਕ ਜੋ ਬੰਦੇ ਕਹਿ ਰਹੇ ਨੇ ਠੀਕੇ ਜੀ ਇਹ ਤਾਂ ਰਹਿ ਸਕਦਾ ਹੈ ਜੋ ਕਹਿ ਰਹੇ ਸੱਚ ਕਹਿ ਰਹੇ ਨੇ ਵੀ ਹਾਲ ਬਹੁਤ ਬਾੜੀ ਇਹਨਾਂ ਦੀ ਅਨੁਸਾਰ ਲਈ ਜਾਵੇ ਜੀ ਕਿਸਾਨਾਂ ਦੀ ਨੁਕਸਾਨ ਬਹੁਤ ਹੋ ਗਿਆ ਪਰ ਜੋ ਸਰਕਾਰ ਵੱਲੋਂ ਹੈਗਾ ਚਾਂਸ ਜਾਪਦਾ ਨਹੀਂ ਕਿ ਸਿਰਫ ਮੈਨੂੰ ਹੈਲਪ ਕਰੇ ਨਾ ਸਚੰਬਲ ਹੋ ਰਹੀਆਂ ਜਿਹੜੇ ਟਾਈਮ ਪਾਸ ਕਰ ਰਹੇ ਨੇ ਆ ਦੇਖੇ ਪਤਾ ਲੱਗਿਆ ਇਹੀ ਵੀ ਕਿਰਪਾ ਕਰਕੇ ਨੇ ਸਰਕਾਰ ਬਾ ਫੜੇ ਜੋਕਸ਼ਮੰਦ ਸਰਕਾਰ ਨੇ ਹੁਣ ਦੇਵੇ ਹੁਣ ਦਿਨ ਦਾ ਫਾਇਦਾ ਬਾਅਦ ਚ ਫਾਇਦਾ ਆ ਹੁਣ ਤਾਂ ਕਹਿੰਦੇ ਦੀਵਾਲੀ ਦੇ ਵਿੱਚ ਦੀਵਾਲੀ ਦੇ ਦਊਗਾ ਗਰਦਾਵਰੀ ਦੇ ਜੀ ਪਰ ਗਰਦਾਵਰੀ ਦਾ 45 ਦਿਨ ਦਾ ਟਾਈਮ ਲੈ ਲੈ ਵੀ ਉਨ ਚ ਚੋਨੇ ਵੱਡੇ ਜਾਣਗੇ ਪਿਆਲੀਆਂ ਵਿਹਲੀਆਂ ਜੰਗੀਆਂ ਤੇ ਮੁੜ ਕੇ ਝੋਲੀ ਚੁੱਕ ਕੇ ਵਖਾਣਗੇ ਬਿਲਕੁਲ ਬਸ ਆ ਸਾਫ ਤੇ ਉਹੀ ਬਿਆਨ ਸੀਗੇ ਕਦੀ ਗਰਦਾਵਰੀਆਂ ਹੁੰਦੀਆਂ ਰਹਿਣਗੀਆਂ ਪਹਿਲੇ ਤੇ ਪਹਿਲਾਂ ਪੈਸੇ ਲੈ ਜੀ ਬਿਲਕੁਲ ਨਹੀਂ ਪਹਿਲਾਂ ਤਾਂ ਬਿਆਨ ਤੇ ਸੀ ਦਿੰਦੇ ਸੀ ਵੀ ਗਰਦਾਵਰੀਆਂ ਬਾਅਦ ਚ ਪਹਿਲਾਂ ਮੌਜਾ ਦਵ ਹਰੋ ਸਾਹਿਬ ਬਿਆਨ ਕੋ ਲੱਗੇ ਮਿਲ ਕੋ ਸਾਹਿਬ ਹੋ ਗਏ ਬਾਕੀ ਸਰਕਾਰਾਂ ਤੁਹਾਨੂੰ ਪਤਾ ਕਹਿੰਦੀਆਂ ਕੋਸ਼ਿਸ਼ ਕਰਦੀਆਂ ਕੁਛ ਹੈ ਬਈ ਇਹ ਕੀ ਸਾਡੇ ਕੋਲ ਮਗਰ ਕਿ ਕੋਈ ਨਮਾਇਦਾ ਨਹੀਂ ਅੱਜ ਈਕਰ ਪਹੁੰਚਾ ਕੋਈ ਵੀ ਨਹੀਂ ਆਇਆ ਕੋਈ ਨਹੀਂ ਪਹੁੰਚਾ ਵੀ ਜੇ ਨਾ ਜਾ ਕੇ ਸਾਹਿਬ ਲਈਏ ਜਿਹੜੀਆਂ ਫਸਲਾਂ ਆਵੇ ਤੁਹਾਡੇ ਸਾਹਮਣੇ ਨਹੀਂ ਸਾਰੀਆਂ ਹੱਲੇ ਵੀ ਨਹੀਂ ਲਵਾ ਕੇ ਦਰਸ਼ਕ ਜੇ ਸਾਡੇ ਮਗਰ ਪੰਜਾਬ ਪੰਜਾਬ ਨਾ ਖੜਦਾ ਸਾਡੇ ਮਗਰ ਪੰਜਾਬ ਨਾ ਖੜਦਾ ਸਾਡੇ ਮਗਰ ਤੇ ਸਾਡਾ ਹਾਲ ਬਹੁਤ ਮਾੜਾ ਹੋਣਾ ਹੀ ਇਹ ਦੋ ਮੋਤੇ ਆਸਤੇ ਉਤੇ ਇੱਕ ਸੂਈ ਜਿਹੜੀ ਹੈ ਨਾ ਉਹ ਨਹੀਂ ਮਿਲੀ ਬਾਕੀ ਚਲੋ ਸਭ ਕੁਝ ਮਿਲ ਗਿਆ ਕਿ ਇਹਨੂੰ ਵੱਧ ਮਿਲ ਗਿਆ ਕਿ ਇਹਨੂੰ ਘੱਟ ਮਿਲ ਗਿਆ ਤੇ ਉਹ ਪਿੰਡਾਂ ਵਾਲੇ ਜਿਹੜੇ ਨੇ ਉਹ ਹੀ ਆਉਂਦੇ ਨੇ ਤੇ ਆਣ ਕੇ ਇੱਥੇ ਸੇਵਾ ਕਰਦੇ ਨੇ ਤੇ ਪਸ਼ੂਆਂ ਆਪ ਤੇ ਵਿਚਾਰਾ ਦੇ ਕੇ ਜਾ ਰਹੇ ਨੇ ਪਰ ਸਰਕਾਰ ਦਾ ਫਰਕ ਭੰਦਾ ਨਹੀਂ ਕੋਈ ਡੰਗਰਾ ਵਾਸਤੇ ਜਾਂ ਬੰਦਾਸ ਤੇ ਪ੍ਰਬੰਧ ਕਰਦਾ ਸਰਕਾਰਾਂ ਵੀ ਕੁਝ ਅੱਗੇ ਵੀ ਹੁੰਦੀਆਂ ਹੜਵੀ ਹੁੰਦੇ ਹਨ ਪਰ ਐਡੀ ਨਕਮੀ ਸਰਕਾਰ ਅਹੀ ਨਹੀਂ ਵੇਖੀ ਕੀ ਲੋਕਾਂ ਦੀ ਬਾਤ ਹੀ ਨਾਲ ਤੇ ਕੰਮ ਸੇ ਕਰ ਨਹੀਂ ਕੁਝ ਦੇਣ ਚੁੱਕੇ ਲੋਕਾਂ ਦੀ ਖਬਰ ਤੇ ਲਓ ਆ ਕੇ ਖੇਤਰੀ ਪਾਰਟੀ ਲੱਗਦਾ ਮਜ਼ਬੂਤ ਹੋਣੀ ਚਾਹੀਦੀ ਹੈ ਜਿੱਦਾਂ ਹੁਣ ਅਕਾਲੀ ਦਲ ਆਪਣਾ ਇੱਕੋ ਹੀ ਇੱਕੋ ਹੀ ਖੇਤਰੀ ਪਾਰਟੀ ਤਾਂ ਇੱਕੋ ਹੀ ਸੀਗੀ ਦੇਖੋ ਜੀ ਹੋਣੀ ਤੇ ਚਾਹੀਦੀ ਏ ਪਰ ਉਹ ਇੱਕ ਪਰਿਵਾਰ ਦੇ ਹੱਥ ਆ ਗਈ ਉਹ ਨਾ ਉਦਾਂ ਸਤਿਆਨਾਸ਼ ਕਰਤਾ ਹੁਣ ਤਿੰਨ ਹੋ ਗਿਆ ਹਾਂ ਜਾਨੀ ਹੁਣ ਤੇ ਲੋ ਗਈਆਂ ਕੀ ਲੱਗਦਾ ਤਿੰਨਾਂ ਚ ਕੋਈ ਹੋਰ ਆ ਜਿਹੜੀਆਂ ਵੀ ਗਾ ਦੇਖੋ ਜੀ ਉਹਨਾਂ ਨਾਲ ਸਮਝਦਾ ਸੇ ਕਭਿਓ ਅਕਾਲੀ ਦਲ ਨੂੰ ਲੋਕ ਪਸੰਦ ਕਰਦੇ ਕਿ ਨਹੀਂ ਕਰਦੇ ਉਨਾ ਪਿਛਲੇ ਗਲਤੀਆਂ ਕਿਤਿਆਂ ਨੇ ਨਵਾ ਨਵਾ ਮਾਫ ਕਰ ਲੰਗੇ ਨਵਾਕਾਰੀ ਦਾ ਜਮੇ ਕੱਲ ਦੀ ਪੰਜਾਬ ਜਿਹੜਾ ਨਾ ਪੰਜਾਬ ਇੱਕ ਕਣਖੀ ਲੋਕ ਨੇ ਇਹ ਇਹ ਨੇ ਵੀ 2-2 ਲੱਖ ਦੇ ਗਿਆ ਜਿੱਥੇ ਆ ਕੇ ਪਾਣੀ ਆਇਆ ਤਾਂ ਵੀ ਉਹਨਾਂ ਦੇ ਮਗਰ ਲੱਜਣਗੇ ਲੋਕਾਂ ਬਹੁਤ ਕੁਝ ਵੇਖਣਾ ਹੈ ਪਹਿਲੇ ਪਹਿਲੇ ਵੇਖਣਾ ਵੀ ਪਹਿਲਾਂ ਇਹਨਾਂ ਕੀ ਕੀਤਾਗਾ ਲਾਂ ਕੀ ਕਰਨਗੇ ਇਹ ਪੰਜਾਬ ਦੇ ਲੋਕ ਮੂਰਖਾ ਨਹੀਂ ਐਡੇ ਵੀ ਜਿਹੜੇ ਤਦ ਤੱਕ ਮਗਰ ਲੱਜਣਗੇ ਲੋਕਾਂ ਬਹੁਤ ਕੁਝ ਵੇਖ ਕੇ ਆ ਕੀ ਪਾਰਟੀ ਚੁਣਨੀ ਐ ਏਡੀ ਛਤੀ ਨਹੀਂ ਕਿਸੇ ਨੂੰ ਵੀ ਦਿੰਦੇ ਭਾਵੇਂ ਕੋਈ ਵੀ ਪਾਰਟੀ ਹੈ ਜੀ ਹਾਂ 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 ਜੀ ਸੋ ਤੁਸੀਂ ਇਹ ਸਾਰੀਆਂ ਗੱਲਾਂ ਸੁਣ ਰਹੇ ਸੀ ਇਹ ਅਸੀਂ ਪਿੰਡ ਬੈਠੇ ਹਾਂ ਅਜਨਾਲਾ ਦੇ ਗਿੱਲਾ ਵਾਲੀ ਜਿੱਥੇ ਸਾਡੇ ਨਾਲ ਉਹ ਤਜਰਬੇਕਾਰ ਲੋਕ ਬੈਠੇ ਸੀ ਜਿਨ੍ਹਾਂ ਨੇ ਕਈ ਸਰਕਾਰਾਂ ਬਣਾਈਆਂ ਤੇ ਕਈ ਸਰਕਾਰਾਂ ਡਗਾਈਆਂ ਵੀ ਨੇ ਤੇ ਸਾਰੇ ਦੇਸ਼ ਨੂੰ ਤੇ ਵਿਦੇਸ਼ਾਂ ਦੇ ਵਿੱਚ ਪਤਾ ਹੈ ਕਿ ਪੰਜਾਬ ਅਣਖੀ ਤੋਤੇ ਕਿਵੇਂ ਤੁਰਦਾ ਹੈ ਤੇ ਹੁਣ ਉਹ ਜਿਹੜਾ ਸਮਾਂ ਹੈ ਉਹ ਦੁਬਾਰਾ ਤੋਂ ਆਣ ਵਾਲਾ ਹੈ ਸਾਲ ਰਹਿ ਗਿਆ ਵੋਟਾਂ ਨੂੰ ਤੇ ਜੇਕਰ ਕਿਸੇ ਲੀਡਰ ਨੇ ਹੁਣ ਕਿਸੇ ਦੀ ਸਾਰ ਨਾ ਪੁੱਛੀ ਤੇ ਉਹ ਬਾਅਦ ਚ ਵੋਟਾਂ ਲੈਣ ਜਾ ਦਵੇਗਾ ਤੇ ਪਬਲਿਕ ਉਹਨੂੰ ਵੀ ਨਹੀਂ ਪੁੱਛੇਗੀ ਸੋ ਇਹ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪੰਜਾਬ ਤੱਕ ਤੇ ਸੋ ਜੁੜੇ ਰਹੋ ਤੁਸੀਂ ਪੰਜਾਬ ਤੱਕ ਨਾਲ